ਜਸਟਿਨ ਟਰੂਡੋ ਦੇ ਆਖਰੀ ਦਿਨ ਦੀ ਗੱਲ ਕਰਦੇ ਹਾਂ, ਕਿਦਾਂ ਦਾ ਰਿਹਾ ਜੀ ਸਫ਼ਰ ਉਹਨਾਂ ਦਾ?
ਸਫ਼ਰ ਉਹਨਾਂ ਦਾ ਉਤਰਾਅ ਚੜ੍ਹਾਅ, ਜਦੋਂ ਇੱਕ ਰਾਜਨੀਤੀਵਾਨ ਦੇ ਦਸ ਬਾਰਾਂ ਸਾਲ, ਦਸ ਸਾਲ ਘੱਟੋ ਘੱਟ ਜਿਹੜੇ ਨੇ, ਨੌ ਦਸ ਸਾਲ ਉਹ ਇੱਕ ਦੇਸ਼ ਦੇ ਆਗੂ ਵਜੋਂ ਵਿਚਰੇ ਹੋਣ, ਤੇ ਨੋ ਡਾਊਟ ਉਹਨਾਂ ਦਾ ਉਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਉਹਨਾਂ ਦੀ ਜਗ੍ਹਾ ਤੇ ਮਾਰਕ ਕਾਰਨੀ ਬਣਨ ਜਾ ਰਹੇ ਨੇ, ਤੇ ਉਤਰਾਅ ਚੜ੍ਹਾਅ ਰਹੇ ਹੋਣਗੇ, ਕੋਈ ਡਾਊਟ ਨਹੀਂ ਹੈ ਔਖੇ ਸੌਖੇ ਸਮੇਂ ਵੀ ਆਏ, ਗੁੱਡ ਮੂਮੈਂਟਸ ਵੀ ਆਈਆਂ, ਬੈਡ ਵੀ ਆਈਆਂ।
ਜੀ।
ਥੋੜ੍ਹਾ ਜਿਹਾ ਲੇਖਾ ਜੋਖਾ ਉਹਨਾਂ ਦਾ ਕਰ ਲੈਂਦੇ ਹਾਂ। ਅਸਲ ਵਿੱਚ ਜਸਟਿਨ ਟਰੂਡੋ, ਜਿਹੜੇ ਸਾਡੇ ਭਾਰਤ ਬੈਠੇ ਹੋਏ ਦਰਸ਼ਕ ਨੇ ਇੰਡੀਆ ਦੇ ਵਿੱਚ, ਉਹਨਾਂ ਨੂੰ ਦੱਸ ਦਈਏ ਕਿ ਇਹਨਾਂ ਦੇ ਪਿਤਾ ਜੀ ਪੀਅਰ ਟਰੂਡੋ ਵੀ ਸਾਬਕਾ ਪ੍ਰਧਾਨ ਮੰਤਰੀ ਕੈਨੇਡਾ ਦੇ ਰਹਿ ਚੁੱਕੇ ਨੇ ਤੇ ਬੜੇ ਮਹਾਨ ਪ੍ਰਧਾਨ ਮੰਤਰੀਆਂ ਦੇ ਵਿੱਚ ਉਹਨਾਂ ਦਾ ਨਾਮ ਗਿਣਿਆ ਜਾਂਦਾ ਹੈ। ਜਸਟਿਨ ਟਰੂਡੋ ਉਹਨਾਂ ਦੇ ਸਭ ਤੋਂ ਛੋਟੇ ਬੱਚੇ ਨੇ ਔਰ ਪੀਅਰ ਟਰੂਡੋ ਨੇ ਕੈਨੇਡਾ ਦੇ ਵਿੱਚ ਲੋਕਾਂ ਨੂੰ ਬਹੁਤ ਸਾਰੇ ਹੱਕ ਦਿੱਤੇ, ਇਹਦਾ ਪਤਾ ਹੈ, ਚਲੋ ਉਹਦੀ ਗੱਲ ਹੁਣ ਅਸੀਂ ਨਹੀਂ ਕਰਦੇ। ਪਰ ਜਸਟਿਨ ਟਰੂਡੋ ਉਸੇ ਪਾਰਟੀ, ਲਿਬਰਲ ਪਾਰਟੀ, ਜੋ ਕਿ ਇੱਕ ਜਿਨ੍ਹਾਂ ਨੇ ਲੰਬਾ ਸਮਾਂ ਕੈਨੇਡਾ ਤੇ ਰਾਜ ਕੀਤਾ, ਉਹਦੇ ਆਗੂ ਬਣੇ। ਪਰ ਉਸ ਤੋਂ ਪਹਿਲਾਂ ਜਦੋਂ ਉਹਨਾਂ ਦੇ ਪਿਤਾ ਸਿਆਸਤ ਤੋਂ ਲਾਂਭੇ ਹੋ ਗਏ ਸੀ ਤੇ ਉਹਨਾਂ ਦੀ ਮੌਤ ਵੀ ਹੋ ਚੁੱਕੀ ਸੀ ਪੀਅਰ ਟਰੂਡੋ ਦੀ, ਜਸਟਿਨ ਟਰੂਡੋ ਉਦੋਂ ਬਹੁਤੀ ਕਿਸੇ ਗਿਣਤੀ ਵਿੱਚ ਸ਼ਾਮਲ ਨਹੀਂ ਸੀ। ਤੇ ਉਹਨਾਂ ਤੋਂ ਬਾਅਦ ਜੌਨ ਕ੍ਰੇਚੀਅਨ ਜਿਹੜੇ ਸੀ ਪ੍ਰਧਾਨ ਮੰਤਰੀ ਬਣੇ ਲਿਬਰਲ ਪਾਰਟੀ ਦੇ, ਪੌਲ ਮਾਰਟਨ ਬਣੇ, ਤੇ ਉਸ ਤੋਂ ਬਾਅਦ ਸਟੀਫਨ ਹਾਰਪਰ ਜਦੋਂ ਕੰਜ਼ਰਵੇਟਿਵ ਪਾਰਟੀ ਦੇ ਪ੍ਰਧਾਨ ਮੰਤਰੀ ਬਣਦੇ ਨੇ ਕੈਨੇਡਾ ਦੇ, ਤੇ ਉਸ ਉਸ ਵੇਲੇ ਜਿਹੜਾ ਹਾਲਤ ਹੈ ਲਿਬਰਲ ਪਾਰਟੀ ਦੀ ਬਹੁਤ ਪਤਲੀ ਹੋ ਜਾਂਦੀ ਹੈ। ਜਿਹੜੀ ਪਾਰਟੀ ਨੇ ਸਭ ਤੋਂ ਲੰਬਾ ਸਮਾਂ ਰਾਜ ਕੀਤਾ ਹੋਵੇ ਕੈਨੇਡਾ ਤੇ, ਉਹ ਤੀਸਰੇ ਨੰਬਰ ਤੇ ਖਿਸਕ ਗਈ ਤੇ ਉਹਨਾਂ ਨੂੰ ਆਗੂ ਨਹੀਂ ਸੀ ਮਿਲ ਰਿਹਾ ਕੋਈ ਮੁਕਾਬਲਾ ਕਰਨ ਲਈ। ਤੇ ਉਸ ਵੇਲੇ ਜਸਟਿਨ ਟਰੂਡੋ ਜੋ ਛੋਟੀ ਉਮਰ ਦੇ ਸੀ, ਉਹਨਾਂ ਤੱਕ ਪਹੁੰਚ ਕੀਤੀ ਗਈ। ਅਸਲ ਵਿੱਚ ਉਸ ਤੋਂ ਪਹਿਲਾਂ ਦੋ ਹਜ਼ਾਰ ਅੱਠ ਦੇ ਵਿੱਚ ਉਹ ਮੈਂਬਰ ਪਾਰਲੀਮੈਂਟ ਬਣ ਗਏ ਸੀ ਲਿਬਰਲ ਪਾਰਟੀ ਪਾਰਟੀ ਦੇ। ਤੇ ਫਿਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੀ ਫੇਰ ਇਲੈਕਸ਼ਨ ਹੁੰਦੀ ਹੈ, ਉਹ ਉਸ ਉਹਦੇ ਵਿੱਚ ਲਿਬਰਲ ਪਾਰਟੀ ਨੂੰ ਬਹੁਤ ਬੁਰੀ ਤਰ੍ਹਾਂ ਹਾਰ ਹੁੰਦੀ ਹੈ, ਪਰ ਟਰੂਡੋ ਆਪਣੀ ਸੀਟ ਜਿੱਤ ਜਾਂਦੇ ਨੇ ਤੇ ਪਾਰਟੀ ਤੀਸਰੇ ਨੰਬਰ ਤੇ ਖਿਸਕ ਜਾਂਦੀ ਹੈ ਤੇ ਚੌਂਤੀ ਸੀਟਾਂ ਸਿਰਫ ਉਹਨਾਂ ਨੂੰ ਜਿਹੜੀਆਂ ਨੇ ਮਿਲਦੀਆਂ ਨੇ, ਤੇ ਸਟੀਫਨ ਹਾਰਪਰ ਦੀ ਕੰਜ਼ਰਵੇਟਿਵ ਸਰਕਾਰ ਬਹੁਤ ਜ਼ਬਰਦਸਤ ਬਹੁਮਤ ਦੇ ਨਾਲ ਸਰਕਾਰ ਬਣਾ ਲੈਂਦੀ ਹੈ। New Democrat N D P party ਜਿਹੜੀ ਆ ਉਹ ਦੂਸਰੇ ਤੇ ਵਿਰੋਧੀ ਧਿਰ ਦਾ ਜਿਹੜਾ ਅਹੁਦਾ ਸਾਂਭਦੀ ਹੈ। ਮਾਈਕਲ ਇਗਨੇਟੀਅਫ ਜਿਹੜੇ ਨੇ ਉਸ ਵੇਲੇ ਲਿਬਰਲ ਦੇ ਪ੍ਰਧਾਨ ਸੀ, ਉਹ ਛੱਡ ਗਏ ਤੇ ਇਮੀਡੀਏਟਲੀ ਜਿਹੜਾ ਆ ਉਹਨਾਂ ਦੇ ਛੱਡਣ ਤੋਂ ਬਾਅਦ ਰੌਲਾ ਪੈਣਾ ਸ਼ੁਰੂ ਹੋ ਜਾਂਦਾ ਕਿ ਜਸਟਿਨ ਟਰੂਡੋ ਨਾਂ ਦਾ ਇੱਕ ਨੌਜਵਾਨ ਜੋ ਪੀਅਰ ਟਰੂਡੋ ਦਾ ਮੁੰਡਾ ਹੈ, ਉਹ ਸਿਆਸਤ ਦੇ ਵਿੱਚ ਆ ਸਕਦਾ, ਤੇ ਸਿਆਸਤ ਦੇ ਵਿੱਚ ਤੇ ਆ ਗਿਆ ਹੈ ਪਹਿਲਾਂ ਹੀ, ਪਰ ਉਹ ਲਿਬਰਲ ਪਾਰਟੀ ਦਾ ਲੀਡਰ ਬਣਨ ਲਈ ਇਲੈਕਸ਼ਨ ਲੜ ਸਕਦਾ ਹੈ, ਲੀਡਰ ਬਣਨ ਲਈ। ਤੇ ਉਹਨਾਂ ਨੂੰ ਬਹੁਤ ਸਾਰੇ ਲੋਕਾਂ ਵੱਲੋਂ ਹੱਲਾਸ਼ੇਰੀ ਵੀ ਮਿਲੀ, ਤੇ ਪਰ ਉਹ ਕਹਿੰਦੇ ਨੇ ਕਿ ਨਹੀਂ, ਮੇਰੀ ਫੈਮਿਲੀ ਬਹੁਤ ਯੰਗ ਹੈ ਤੇ ਮੈਂ ਆਪਣੇ ਪਰਿਵਾਰ ਦੇ ਨਾਲ ਸਮਾਂ ਬਿਤਾਉਣਾ ਹੈ। ਉਸ ਸਭ ਦੇ ਵਿੱਚ ਉਹ ਇਹਨਾਂ ਕਿਆਸਰਾਈਆਂ ਨੂੰ ਰੱਦ ਕਰਦੇ ਨੇ ਕਿ ਮੈਂ ਇਸ ਦੌੜ ਦੇ ਵਿੱਚ ਸ਼ਾਮਲ ਨਹੀਂ ਹੈਗਾ, ਮੈਂ ਮੈਂਬਰ ਪਾਰਲੀਮੈਂਟ ਜ਼ਰੂਰ ਆ, ਇਹ ਕੰਮ ਮੈਂ ਕਰਦਾ ਰਹਾਂਗਾ।
ਪਰ ਦੋ ਹਜ਼ਾਰ ਬਾਰਾਂ ਦੇ ਆਸ ਤੇ ਪਾਸ ਉਹਨਾਂ ਨੂੰ ਬਹੁਤ ਸਾਰੇ ਲੋਕਾਂ ਨੇ ਜ਼ੋਰ ਪਾਇਆ ਕਿ ਤੁਸੀਂ ਲੀਡਰਸ਼ਿਪ ਦੇ ਵਿੱਚ ਆ ਜਾਓ, ਤੇ ਫਿਰ ਉਹਨਾਂ ਨੇ ਇੱਕ ਰੈਲੀ ਕੀਤੀ ਮੌਂਟਰੀਅਲ ਦੇ ਵਿੱਚ, ਜਿੱਥੇ ਉਹਨਾਂ ਨੇ ਅਨਾਉਂਸ ਕਰ ਦਿੱਤਾ ਕਿ ਉਹ ਲੀਡਰਸ਼ਿਪ ਰੇਸ ਦੇ ਵਿੱਚ ਆ ਰਹੇ ਨੇ। ਤੇ ਕੁਝ ਮਹੀਨਿਆਂ ਬਾਅਦ ਜਿਹੜੀ ਲੀਡਰਸ਼ਿਪ ਰੇਸ ਹੋਈ, ਉਹਦੇ ਵਿੱਚ ਅੱਸੀ ਫੀਸਦੀ ਹਮਾਇਤ ਦੇ ਨਾਲ ਉਹਨਾਂ ਨੇ ਲੀਡਰਸ਼ਿਪ ਦੀ ਰੇਸ ਜਿੱਤ ਲਈ, ਭਾਵ ਲਿਬਰਲ ਪਾਰਟੀ ਦੇ ਆਗੂ ਬਣ ਲਏ ਬਣ ਗਏ। ਜਿਵੇਂ ਕਿ ਮਾਰਕ ਕਾਰਨੀ ਤਕਰੀਬਨ ਪਚਾਸੀ ਪਰਸੈਂਟ ਵੋਟਾਂ ਲੈ ਕੇ ਬਣੇ ਨੇ, ਟਰੂਡੋ ਨੂੰ ਉਦੋਂ ਅੱਸੀ ਪਰਸੈਂਟ ਮਿਲੀਆਂ ਸੀ। ਤੇ ਉਸ ਤੋਂ ਬਾਅਦ ਜਿਹੜੀਆਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਚੋਣਾਂ ਹੁੰਦੀਆਂ ਨੇ, ਤੀਸਰੇ ਨੰਬਰ ਵਾਲੀ ਪਾਰਟੀ ਜਿਹੜੀ ਹੈ ਜਸਟਿਨ ਟਰੂਡੋ ਦੀ ਅਗਵਾਈ ਦੇ ਹੇਠ ਬਹੁਤ ਵੱਡੀ ਮੈਜੋਰਟੀ ਹਾਸਲ ਕਰਦੀ ਹੈ ਤੇ ਤੇਈਵੇਂ ਪ੍ਰਧਾਨ ਮੰਤਰੀ ਉਹ ਕੈਨੇਡਾ ਦੇ ਬਣ ਜਾਂਦੇ ਨੇ। ਇਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਦੀਆਂ ਕੁਝ ਫੋਟੋਆਂ ਸਾਹਮਣੇ ਆ ਜਾਂਦੀਆਂ ਨੇ, ਜਿਸ ਵਿੱਚ ਬਰਾਊਨ ਮੇਕਅਪ ਉਹਨਾਂ ਨੇ ਕੀਤਾ ਹੋਇਆ, ਬਲੈਕ ਮੇਕਅਪ ਕੀਤਾ ਹੋਇਆ, ਉਸ ਵਿੱਚ ਰੇਸਿਸਟ ਵਗੈਰਾ ਦੇ ਉਹਨਾਂ ਤੇ ਇਲਜ਼ਾਮ ਲੱਗੇ। ਪਰ ਜਸਟਿਨ ਟਰੂਡੋ ਨੇ ਸਿਆਣਪ ਵਰਤਦੇ ਹੋਏ ਕਿਹਾ ਕਿ ਇਹ ਮੇਰੀਆਂ ਪਹਿਲੀ ਉਮਰ ਦੀਆਂ ਹੈਗੀਆਂ ਨੇ, ਜਦੋਂ ਮੈਂ ਅਜੇ ਬਹੁਤਾ ਕੁਝ ਮੈਨੂੰ ਪਤਾ ਨਹੀਂ ਸੀ, ਮੈਂ ਗਲਤੀਆਂ ਕੀਤੀਆਂ ਹੋਣਗੀਆਂ, ਪਰ ਮੈਂ ਮੁਆਫੀ ਮੰਗਦਾ। ਤੇ ਉਸ ਉਹ ਜਿਹੜੇ ਇਮੇਜਸ ਆਏ, ਜੋ ਵਿਰੋਧੀਆਂ ਨੇ ਉਹ ਇਮੇਜਸ ਜਿਹੜੇ ਸੀ ਉਹਨਾਂ ਦੇ ਉਹਨਾਂ ਦੇ ਉਹ ਇਮੇਜਸ ਦੇ ਨਾਂ ਤੇ ਜਸਟਿਨ ਟਰੂਡੋ ਦੀ ਕਾਫੀ ਖਿਚਾਈ ਕੀਤੀ, ਪਰ ਜਸਟਿਨ ਟਰੂਡੋ ਉਸ ਦੇ ਵਿੱਚੋਂ ਨਿਕਲ ਗਏ। ਉਸ ਤੋਂ ਬਾਅਦ ਜਿਹੜੀ ਫਿਰ ਅਗਲੀ ਇਲੈਕਸ਼ਨ ਆਉਂਦੀ ਹੈ, ਉਹਨਾਂ ਇਲੈਕਸ਼ਨਾਂ ਦੇ ਵਿੱਚ ਜਸਟਿਨ ਟਰੂਡੋ ਦੀ ਪਾਰਟੀ ਨੂੰ ਮੈਜੋਰਟੀ ਨਹੀਂ ਮਿਲਦੀ ਔਰ ਦੋ ਹਜ਼ਾਰ ਉੱਨੀ ਦੇ ਵਿੱਚ ਟਰੂਡੋ ਨੂੰ ਜਿਹੜੀ ਮਾਈਨੋਰਿਟੀ ਗਵਰਨਮੈਂਟ ਜਿਹੜੀ ਆ ਚਲਾਉਣੀ ਪੈਂਦੀ ਹੈ। ਉਸ ਤੋਂ ਬਾਅਦ ਜੇ ਫਿਰ ਅਗਲਾ ਦੌਰ ਬਹੁਤ ਵੱਡਾ ਜਿਹੜਾ ਆਉਂਦਾ, ਸਾਰਿਆਂ ਨੂੰ ਪਤਾ ਹੈ ਕਿ ਅੱਜ ਤਕਰੀਬਨ ਪੰਜ ਸਾਲ ਹੋ ਗਏ ਨੇ ਉਸ ਚੀਜ਼ ਨੂੰ। ਮਾਰਚ ਦੋ ਹਜ਼ਾਰ ਵੀਹ ਦੇ ਵਿੱਚ ਦੁਨੀਆ 'ਚ ਬਹੁਤ ਵੱਡੀ ਇਵੈਂਟ ਹੋਈ, ਉਹ ਸੀ ਕੋਵਿਡ, ਕਰੋਨਾ ਆ ਗਿਆ ਤੇ ਗਲੋਬਲ ਪੈਂਡੈਮਿਕ, ਔਰ ਦੁਨੀਆ ਭਰ ਦੇ ਵਿੱਚ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਇਸ ਨੂੰ ਮਹਾਮਾਰੀ ਐਲਾਨ ਦਿੱਤਾ। ਜਸਟਿਨ ਟਰੂਡੋ ਉਸ ਵੇਲੇ ਪ੍ਰਧਾਨ ਮੰਤਰੀ ਸੀ ਤੇ ਉਹਨਾਂ ਨੇ ਤੁਰੰਤ ਕੈਨੇਡਾ ਵਾਸੀਆਂ ਵਾਸਤੇ ਇੱਕ ਬਿਲੀਅਨ ਡਾਲਰ ਦਾ ਪੈਕੇਜ ਜਾਰੀ ਕੀਤਾ, ਜਿਸ ਵਿੱਚ ਕਾਮੇ ਤੇ ਬਿਜ਼ਨੈਸਸ ਜਿਹੜੇ ਕਾਮਿਆਂ ਨੂੰ ਲੇ ਆਫ ਕਰ ਰਹੇ ਸੀ, ਉਹਨਾਂ ਨੂੰ ਆਪਣੇ ਕਿ ਤੁਸੀਂ ਬੰਦ ਨਾ ਕਰੋ ਕੰਮ, ਤੁਸੀਂ ਚੱਲਦਾ ਰੱਖੋ, ਉਹਨਾਂ ਨੂੰ ਚੱਲਦੇ ਰੱਖਣ ਲਈ ਜਸਟਿਨ ਟਰੂਡੋ ਨੇ ਲਗਾਤਾਰ ਘਰ ਬੈਠੇ ਲੋਕਾਂ ਨੂੰ ਪੈਸੇ ਤੇ ਬਿਜ਼ਨੈਸਸ ਨੂੰ ਗੱਫੇ ਜਿਹੜੇ ਸੀ ਦੇਣੇ ਜਾਰੀ ਰੱਖੇ। ਔਰ ਦੋ ਹਜ਼ਾਰ ਇੱਕੀ ਦੇ ਵਿੱਚ ਜਸਟਿਨ ਟਰੂਡੋ ਹੋਰਾਂ ਨੇ ਕਿਹਾ ਕਿ ਅਸੀਂ ਇੱਕ ਵਾਰੀ ਫਿਰ ਇਲੈਕਸ਼ਨ ਕਰਵਾਉਣੀ ਚਾਹੁੰਦੇ ਹਾਂ, ਭਾਵੇਂ ਕਿ ਇਲੈਕਸ਼ਨਾਂ ਹੋਈਆਂ ਨੂੰ ਦੋ ਸਾਲ ਹੀ ਹੋਏ ਸੀ, ਪਰ ਥੋੜ੍ਹੀਆਂ ਜਿਹੀਆਂ ਸੀਟਾਂ ਵੱਧ ਜਾਂਦੀਆਂ ਨੇ ਲਿਬਰਲ ਦੀਆਂ, ਪਰ ਮੈਜੋਰਟੀ ਫਿਰ ਨਹੀਂ ਮਿਲਦੀ। ਤੇ ਉਸ ਤੋਂ ਬਾਅਦ ਐਨ ਡੀ ਪੀ ਦੇ ਨਾਲ ਸਮਝੌਤੇ ਦੇ ਤਹਿਤ ਅੱਜ ਤੱਕ ਜਿਹੜੀ ਲਿਬਰਲ ਪਾਰਟੀ ਦੀ ਸਰਕਾਰ ਚੱਲੀ ਹੈ। ਤੇ ਉਸ ਤੋਂ ਬਾਅਦ ਕੋਵਿਡ ਨੂੰ ਲੈ ਕੇ ਉਹਨਾਂ ਨੇ ਜਿਹੜੇ ਜਿਹੜੇ ਕੰਮ ਕੀਤੇ, ਕਦੇ ਉਹਨਾਂ ਦੀ ਮੁਖਾਲਫਤ ਹੋਈ, ਕਦੇ ਉਹਨਾਂ ਦੀ ਹਮਾਇਤ ਹੋਈ, ਪਰ ਇੱਕ ਚੀਜ਼ ਦੀ ਗੱਲ ਇਹ ਸੀ ਕਿ ਉਹਨਾਂ ਨੇ ਲੋਕਾਂ ਨੂੰ ਘਰ ਬੈਠਿਆਂ ਨੂੰ ਪੈਸੇ ਦਿੱਤੇ। ਹਾਲਾਂਕਿ ਇਸ ਗੱਲ ਦਾ ਬਾਅਦ ਵਿੱਚ ਬੜਾ ਰੌਲਾ ਪੈਂਦਾ ਰਿਹਾ ਕਿ ਜਿਹੜੇ ਸੀ ਉਹ ਗਲਤ ਤਰੀਕੇ ਨਾਲ ਦੇ ਦਿੱਤੇ ਗਏ, ਕੁਝ ਲੋਕਾਂ ਨੇ ਗਲਤ ਬੈਨੀਫਿਟ ਲੈ ਲਏ। ਖੈਰ, ਉਸ ਵੇਲੇ ਕੋਈ ਉਸ ਦੀ ਪਲੈਨਿੰਗ ਨਹੀਂ ਸੀ ਕੋਈ ਹੋ ਸਕਦੀ ਕਿ ਕੋਵਿਡ ਇਸ ਤਰ੍ਹਾਂ ਦੇ ਨਾਂ ਦੀ ਕੋਈ ਮਹਾਮਾਰੀ ਆ ਰਹੀ ਹੈ, ਉਹ ਉਸੇ ਵੇਲੇ ਹੀ ਕਰਨਾ ਪੈਣਾ ਸੀ। ਵੈਕਸੀਨੇਸ਼ਨ ਨੂੰ ਲੈ ਕੇ ਬੜਾ ਕੁਝ ਹੋਇਆ ਤੇ ਟਰੱਕ ਡਰਾਈਵਰਾਂ ਦਾ ਇੱਕ ਕਨਵੋਏ ਜਿਹੜਾ ਸੀ ਉਹਨੇ ਜਿਹੜਾ ਸੀ ਜਸਟਿਨ ਟਰੂਡੋ ਦੇ ਖਿਲਾਫ ਬੜੇ ਵੱਡੇ ਵੱਡੇ ਮੁਜ਼ਾਹਰੇ ਕੀਤੇ, ਜਿਨ੍ਹਾਂ ਦੇ ਕੇਸ ਅੱਜ ਤੱਕ ਚੱਲ ਰਹੇ ਨੇ ਫਰੀਡਮ ਕਨਵੋਏ ਦੇ ਨਾਂ ਤੇ, ਤੇ ਉਹਨਾਂ ਦੇ ਵਿੱਚੋਂ ਕਈਆਂ ਨੂੰ ਸਜ਼ਾ ਵੀ ਹੋ ਚੁੱਕੀ ਹੈ। ਉਸ ਤੋਂ ਬਾਅਦ ਭਾਰਤ ਸਰਕਾਰ ਦੇ ਨਾਲ ਪਿਛਲੇ ਸਾਲ ਜਿਹੜੀ ਉਹਨਾਂ ਦੀ ਖਹਿਬਾਜ਼ੀ ਸ਼ੁਰੂ ਹੋਈ ਹੈ, ਜੱਗ ਜ਼ਾਹਰ ਹੈ। ਲੇਕਿਨ ਉਸ ਦੇ ਬੈਕਗਰਾਉਂਡ ਦੇ ਵਿੱਚ ਜਾ ਕੇ ਜਦੋਂ ਉਹਨਾਂ ਨੇ ਪਹਿਲੀ ਮੈਜੋਰਟੀ ਹਾਸਲ ਕੀਤੀ ਸੀ ਤੇ ਭਾਰਤ ਦੇ ਵਿੱਚ ਜਦੋਂ ਉਹ ਜਾਂਦੇ ਨੇ ਤੇ ਉੱਥੇ ਜਿਹੜਾ ਉਹਨਾਂ ਨੂੰ ਜਿਹੜਾ ਸਰਕਾਰੀ ਤੌਰ ਤੇ ਜਿਹੜਾ ਸਨੱਬ ਕੀਤਾ ਜਾਂਦਾ, ਉਹਨਾਂ ਨੂੰ ਕੋਈ ਬਹੁਤ ਉਸ ਤਰ੍ਹਾਂ ਦਾ ਸਵਾਗਤ ਨਹੀਂ ਉਹਨਾਂ ਦਾ ਹੋਇਆ ਜਿੱਦਾਂ ਦਾ ਕਿ ਕੈਨੇਡੀਅਨ ਪ੍ਰਧਾਨ ਮੰਤਰੀ ਦਾ ਹੋਣਾ ਚਾਹੀਦਾ ਸੀ। ਉਹਨਾਂ ਦਾ ਮਜ਼ਾਕ ਵੀ ਉਡਾਇਆ ਗਿਆ ਕਿ ਉਹ ਭਾਵੇਂ ਉਹ ਦਰਬਾਰ ਸਾਹਿਬ ਗਏ ਹੁਣ ਔਰ ਉੱਥੇ ਜਾ ਕੇ ਉਹਨਾਂ ਨੇ ਪਰਿਵਾਰ ਦੇ ਨਾਲ ਪੰਜਾਬੀ ਡਰੈਸ ਦੇ ਵਿੱਚ ਫੋਟੋਆਂ ਖਿਚਵਾਈਆਂ ਤੇ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਇਸ ਮੌਕੇ ਤੇ ਜਿਹੜਾ ਸੀ ਉਹਨਾਂ ਨੇ ਡਰੈਸਾਂ ਹੀ ਬਦਲੀ ਕੀਤੀਆਂ, ਹੋਰ ਕੁਝ ਕੀਤਾ ਨਹੀਂ। ਖੈਰ, ਜਸਟਿਨ ਟਰੂਡੋ ਦਾ ਜਿਹੜਾ ਮੈਂ ਸਮਝਦਾ ਕਿ ਉਹ ਭਾਰਤ ਦਾ ਦੌਰਾ ਜਿਹੜਾ ਸੀ ਉਹਨੂੰ ਆਪਾਂ ਨੈਗੇਟਿਵ ਪੁਆਇੰਟ ਗਿਣ ਸਕਦੇ ਹਾਂ, ਪਰ ਉਸ ਵਿੱਚ ਭਾਰਤ ਸਰਕਾਰ ਨੇ ਜਿਹੜਾ ਸੀ ਜਿਵੇਂ ਉਹਨਾਂ ਨੂੰ ਕੋਈ ਲੈਸਨ ਸਿਖਾਉਣਾ ਹੋਵੇ ਇਸ ਤਰ੍ਹਾਂ ਉਹਨਾਂ ਨੂੰ ਟਰੀਟ ਕੀਤਾ। ਤੇ ਉਹ ਉਹਦੇ ਉਹਦੇ ਵਿੱਚ ਆਮ ਤੌਰ ਤੇ ਇਹ ਸੀ ਕਿ ਉਹਨਾਂ ਦਾ ਜੋ ਕੈਨੇਡਾ ਦਾ ਜੋ ਸਟੈਂਡ ਹੈ ਖਾਲਿਸਤਾਨੀਆਂ ਨੂੰ ਲੈ ਕੇ, ਸ਼ਾਇਦ ਉਸੇ ਮੁੱਦੇ ਤੇ ਤੇ ਕੁਝ ਜਿਹੜੇ ਟਰੂਡੋ ਦੇ ਨਾਲ ਜਿਹੜੇ ਲੋਕ ਗਏ ਹੋਏ ਸੀਗੇ ਉਹਨਾਂ ਦੇ ਵਿੱਚ ਕਈਆਂ ਤੇ ਇਲਜ਼ਾਮ ਕਈ ਕਿਸਮ ਦੇ ਲੱਗੇ। ਇਹ ਸਭ ਕੁਝ ਦੇ ਚੱਲਦਿਆਂ ਤੇ ਹਰਦੀਪ ਸਿੰਘ ਨਿੱਜਰ ਦੇ ਕਤਲ ਤੱਕ ਸਾਰਾ ਕੁਝ ਹੁੰਦਿਆਂ ਹੁੰਦਿਆਂ ਭਾਰਤ ਦੇ ਨਾਲ ਸਬੰਧ ਜਿਹੜੇ ਨੇ ਬਹੁਤ ਲੋਐਸਟ ਪੁਆਇੰਟ ਤੇ ਪਹੁੰਚੇ। ਇਸ ਵੇਲੇ ਕੀ ਨੇ, ਕਿਵੇਂ ਨੇ, ਇਹਨਾਂ ਦੇ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈ, ਪਰ ਥੋੜ੍ਹਾ ਜਿਹਾ ਠਹਿਰਾਅ ਹੈ, ਪਰ ਵਧੀਆ ਸਬੰਧ ਨਹੀਂ ਹੈਗੇ, ਇਸ ਇਹ ਗੱਲ ਬਿਲਕੁਲ ਪੱਕੀ ਸਾਬਤ ਹੈ। ਅਸਲ ਵਿੱਚ ਉਹਨਾਂ ਨੂੰ ਵਿਅਕਤੀਗਤ ਤੌਰ ਤੇ ਵੀ ਪਿਛਲੇ ਦੋ ਹਜ਼ਾਰ ਤੇਈ ਦੇ ਅਗਸਤ ਮਹੀਨੇ ਵਿੱਚ ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਾ, ਜਦੋਂ ਉਹਨਾਂ ਨੇ ਦੱਸਿਆ ਕਿ ਅਠਾਰਾਂ ਸਾਲ ਤੋਂ ਮੈਂ ਇਕੱਠੇ ਰਹਿ ਰਹੇ ਹਾਂ ਅਸੀਂ ਤੇ ਮੇਰਾ ਵਿਆਹ ਹੋਇਆ, ਮੈਂ ਆਪਣੀ ਪਤਨੀ ਤੋਂ ਅਲੱਗ ਹੋ ਰਿਹਾ, ਤੇ ਉਹ ਜਿਹੜੇ ਸੀ ਉਹ ਪਰਿਵਾਰ ਨਾਲੋਂ ਵੱਖ ਹੋ ਗਏ। ਖੈਰ, ਬੱਚਿਆਂ ਨਾਲ ਤੇ ਵਾਈਫ ਨਾਲੋਂ ਛੁੱਟੀਆਂ ਮਨਾਉਣ ਬਾਅਦ ਚ ਭਾਵੇਂ ਗਏ ਨੇ, ਪਰ ਜਸਟਿਨ ਟਰੂਡੋ ਲਈ ਇਹ ਸਮਾਂ ਬੜਾ ਪਿਛਲੇ ਦੋ ਕੁ ਸਾਲ ਦਾ ਬੜਾ ਔਖਾ ਜਿਹੜਾ ਗੁਜ਼ਰਿਆ। ਤੇ ਹੁਣ ਜਦੋਂ ਤੋਂ ਡੋਨਲਡ ਟਰੰਪ ਆਏ ਨੇ ਤੇ ਡੋਨਲਡ ਟਰੰਪ ਜਿਹੜੇ ਨੇ ਉਹਨਾਂ ਨੇ ਜਿਹੜਾ ਜਸਟਿਨ ਟਰੂਡੋ ਨੂੰ ਗਵਰਨਰ ਆਖਿਆ, ਕੈਨੇਡਾ ਨੂੰ ਇਕਵੰਜਵੀਂ ਸਟੇਟ ਆਖਿਆ। ਇਸ ਮੌਕੇ ਤੇ ਥੋੜ੍ਹੀ ਜਿਹੀ ਸਿੰਪਥੀ ਵੀ ਲੋਕਾਂ ਦੀ ਸਵਲੀਨ ਜਸਟਿਨ ਟਰੂਡੋ ਉਹਨਾਂ ਦੇ ਨਾਲ ਰਹੀ ਹੈ। ਪਰ ਓਵਰਆਲ ਮੈਂ ਖੁਦ ਇੱਕ ਇਮੀਗ੍ਰੈਂਟ ਹੋਣ ਦੇ ਨਾਤੇ ਮੈਂ ਆਪਣੇ ਭਾਈਚਾਰੇ ਦੇ ਬਹੁਤ ਸਾਰੇ ਲੋਕ, ਪ੍ਰੋਮੀਨੈਂਟ ਲੋਕ ਜਿਹੜੇ ਨੇ ਆਪਣੇ ਪ੍ਰੋਫਾਈਲਸ ਦੇ ਉੱਪਰ ਉਹਨੂੰ ਇਸ ਤਰ੍ਹਾਂ ਲਿਖਦੇ ਵੇਖੇ ਗਏ ਜਸਟਿਨ ਟਰੂਡੋ ਹੁਣਾਂ ਨੂੰ ਕੈਨੇਡਾ ਦਾ ਹੁਣ ਤੱਕ ਦਾ ਸਭ ਤੋਂ ਨਿਕੰਮਾ ਪ੍ਰਧਾਨ ਮੰਤਰੀ। ਕੈਨੇਡਾ ਦੇ ਵਿੱਚ ਖਾਸ ਤੌਰ ਤੇ ਅਲਬਰਟਾ ਦੇ ਵਿੱਚ ਬਹੁਤ ਸਾਰੀਆਂ ਗੱਡੀਆਂ ਦੇ ਪਿਕਅਪ ਟਰੱਕਸ ਦੇ ਪਿੱਛੇ ਗਾਲ ਕੱਢ ਕੇ ਲਿਖੀ ਗਈ ਹੈ ਟਰੂਡੋ ਨੂੰ। ਔਰ ਇਹ ਇੱਕ ਇੱਕ ਫਰੀਡਮ ਆਫ ਸਪੀਚ ਇੱਥੇ ਇਸ ਮੁਲਕ ਦੇ ਵਿੱਚ ਹੈ, ਕਈ ਵਾਰੀ ਨਾਜਾਇਜ਼ ਫਾਇਦਾ ਵੀ ਉਠਾਇਆ ਜਾਂਦਾ। ਔਰ ਇਹ ਗੱਲ ਭਾਰਤ ਨੂੰ ਸਮਝ ਨਹੀਂ ਆਈ। ਉਹ ਕਹਿੰਦੇ ਕਿ ਜਿਹੜੇ ਭਾਰਤ ਦੇ ਖਿਲਾਫ ਬੋਲਦੇ ਨੇ, ਭਾਰਤ ਦੇ ਇਹ ਖਲਦੇ ਨੇ, ਤੁਸੀਂ ਉਹਨਾਂ ਨੂੰ ਫੜ ਲਓ, ਉਹਨਾਂ ਨੂੰ ਅੰਦਰ ਦੇ ਦਿਓ, ਇਹ ਤੇ ਆਪਣੇ ਨੂੰ ਨਹੀਂ ਫੜਦੇ। ਜਸਟਿਨ ਟਰੂਡੋ ਦੀ ਆਲੋਚਨਾ ਤੁਸੀਂ ਪੰਜਾਹ ਹੋਰ ਗੱਲਾਂ ਤੇ ਕਰ ਲਓ, ਪਰ ਭੱਦੀ ਸ਼ਬਦਾਵਲੀ, ਪਰਿਵਾਰ ਨੂੰ ਲੈ ਕੇ, ਉਹਨਾਂ ਦੇ ਵਿਅਕਤੀਗਤ ਵਿਅਕਤੀਤਵ ਨੂੰ ਲੈ ਕੇ ਸਾਡੇ ਆਪਣੀ ਭਾਈਚਾਰੇ ਦੇ ਬਹੁਤ ਸਾਰੇ ਲੋਕ ਜਿਹੜੇ ਸੀ ਕੁਝ ਚੀਜ਼ਾਂ ਭੁੱਲ ਜਾਂਦੇ ਨੇ। ਮੈਂ ਕੋਈ ਇੱਥੇ ਬੈਠ ਕੇ ਕੋਈ ਪ੍ਰਚਾਰ ਨਹੀਂ ਕਰ ਰਿਹਾ ਉਹਨਾਂ ਦੀ ਪਾਰਟੀ ਦਾ ਜਾਂ ਉਹਨਾਂ ਦਾ, ਸਾਰਿਆਂ ਨੇ ਜਿਹੜਾ ਜਿਹੜਾ ਇਸ ਮੁਲਕ ਨੇ ਓਵਰਆਲ ਜਿਹੜਾ ਹੈ, ਜਿਹੜੇ ਇਮੀਗ੍ਰੈਂਟਸ ਜਿਸ ਭਾਈਚਾਰੇ ਨਾਲ ਅਸੀਂ ਸੰਬੰਧਿਤ ਆ, ਜਿੱਥੋਂ ਦੇ ਅਸੀਂ ਜੰਮ ਪਲੇ ਹਾਂ, ਸਾਨੂੰ welcome ਕਿਹਾ ਤੇ ਅਸੀਂ ਇੱਥੇ ਆ ਕੇ ਬੜਾ ਕੁਝ ਹਾਸਲ ਵੀ ਕੀਤਾ।
ਤੇ ਵਿਅਕਤੀਗਤ ਤੌਰ ਤੇ ਮੈਂ ਗੱਲ ਕਰਾਂ ਤੇ ਸਭ ਬਹੁਤ ਲੋਕਾਂ ਨੇ ਕੀਤਾ, ਲੱਖਾਂ ਨੇ ਕੀਤਾ, ਮਿਲੀਅਨਸ ਨੇ ਕੀਤਾ ਬਲਕਿ।
ਬਿਲਕੁਲ।
ਸੋ ਗਾਂਹ ਵੀ ਹੋਵੇਗਾ, ਇਹ ਦਰਵਾਜ਼ੇ ਖੁੱਲ੍ਹੇ ਰਹਿਣਗੇ ਇੱਥੇ ਔਰ ਇਸ ਮੁਲਕ ਦਾ ਆਪਣਾ ਸਥਾਨ ਹੈ। ਔਰ ਜਸਟਿਨ ਟਰੂਡੋ, ਉਹਨਾਂ ਕੋਲੋਂ ਸਮੇਂ ਦੇ ਵਿੱਚ ਚੱਲਦਿਆਂ ਉਹਨਾਂ ਕੋਲ ਗਲਤੀਆਂ ਵੀ ਹੋਈਆਂ ਹੋਣਗੀਆਂ, ਪਰ ਮੈਂ ਯਾਦ ਕਰਦਾ ਜੀ ਉਹਨਾਂ ਨੂੰ ਚੰਗੇ ਗੁੱਡ ਸੈਂਸ ਵਿੱਚ।
ਜੇ ਅ, ਮੋਟੀ ਮੋਟੀ ਜਿਹੀ ਗੱਲ ਕਰਨੀ ਹੋਵੇ ਤੇ ਜਸਟਿਨ ਟਰੂਡੋ ਨੇ ਬਹੁਤ ਸਾਰੇ ਕੰਮ ਲੋਕਾਂ ਨੂੰ ਸੌਖਿਆਂ ਕਰਨ ਲਈ ਕੀਤੇ। ਲੋਕਾਂ ਨੇ ਜਦੋਂ ਮਿਸਯੂਜ਼ ਕੀਤਾ ਤੇ ਉਹ ਉਸ ਸਮੇਂ ਕੋਈ ਸਖਤ ਸਟੈਪ ਨਹੀਂ ਚੁੱਕ ਸਕੇ, ਜਿਹੜੀਆਂ ਚੀਜ਼ਾਂ ਉਹਨਾਂ ਦੇ ਅਗੇਂਸਟ ਚਲੀਆਂ ਗਈਆਂ।
ਮੈਂ ਬਿਲਕੁਲ ਤੁਸੀਂ ਸਹੀ ਕਿਹਾ। ਮੈਂ ਇਹਨੂੰ ਹੋਰ ਤਰੀਕੇ ਨਾਲ ਦੇਖਦਾ ਜੀ। ਜੇ ਅਸੀਂ ਗੱਲ ਕਰੀਏ ਕਿ ਆਮ ਲੋਕ ਸਾਡੇ ਆਪਣੇ ਭਾਈਚਾਰੇ ਦੇ ਵੀ ਉਹ ਸੱਦ ਲੈ, ਮੈਂ ਹੁਣ ਲਫ਼ਜ਼ ਉਹ ਵਰਤਣ ਲੱਗਾ ਪਰ ਮੇਰੇ ਲਫ਼ਜ਼ ਨਹੀਂ ਹੋਏਗੇ, ਗੰਦ ਪਾ ਦਿੱਤਾ ਐਕਸ ਵਾਈ ਜ਼ੈਡ ਨੇ, ਠੀਕ ਹੈ, ਉਹ ਉਹਨਾਂ ਨੇ ਪਾਤਾ, ਇਹ ਕਿੱਥੋਂ ਬੁਲਾ ਲੈ, ਕ੍ਰਿਮੀਨਲ ਬੁਲਾ ਲੈ।
ਹੂੰ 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 ਬਿਲਕੁਲ।
ਅਸੀਂ ਸਾਰੀਆਂ ਗੱਲਾਂ ਜਦੋਂ ਕਰਦੇ ਅਸੀਂ ਕਈ ਵਾਰੀ ਮੂੰਹ ਚੋਂ ਗੱਲ ਕੱਢ ਦਿੰਦੇ ਹਾਂ ਕਿ ਸੋਚਦੇ ਨਹੀਂ ਅਸੀਂ ਕਿ ਇਹ ਕਿਸ ਨੇ ਬੁਲਾ ਲਿਆ, ਕਿਵੇਂ ਬੁਲਾ ਲਿਆ, ਕ੍ਰਿਮੀਨਲਸ ਕਿਵੇਂ ਆ ਗਏ। ਉਹ ਬੰਦੇ ਕਹਿੰਦੇ ਜੀ ਉਹ ਪੁਲਿਸ ਕਲੀਅਰੈਂਸ ਹੁੰਦੀ ਸੀ, ਉਹ ਹੁਣ ਨਹੀਂ ਹੁੰਦੀ। ਭਾਈ ਜਦੋਂ ਕੋਈ ਪਾਸਪੋਰਟ ਹੋਲਡਰ ਜਿਹੜਾ ਆ ਕਿਸੇ ਮੁਲਕ ਦਾ ਕਿਸੇ ਏਅਰਪੋਰਟ ਤੋਂ ਡਿਪਾਰਟ ਹੁੰਦਾ ਆ, ਉਹ ਪਾਸਪੋਰਟ ਜਿਹੜਾ ਆ ਉਹ ਉਹ ਪਾਸਪੋਰਟ ਇੱਕ ਡਾਕੂਮੈਂਟ ਹੈ ਜਿਹਦੀ ਪੁਲਿਸ ਦੀ ਵੈਰੀਫਿਕੇਸ਼ਨ ਹੋ ਕੇ ਜਿਹੜਾ ਬਣਦਾ ਉਹ, ਤੇ ਜਿਹਦੀ ਉਸ ਮੁਲਕ ਦੇ ਵਿੱਚ ਕ੍ਰਿਮੀਨਲ ਰੈਕੋਰਡ ਹੋਵੇ ਉਹਦਾ ਉਹਦਾ ਜ਼ਬਤ ਕੀਤਾ ਜਾਂਦਾ, ਉਹਨੂੰ ਰੋਕਿਆ ਜਾਂਦਾ ਕਿ ਇਹਦਾ ਪਾਸਪੋਰਟ ਨਾ ਹੋਵੇ।
ਬਿਲਕੁਲ ਜੀ। ਹੂੰ ਹੂੰ ਡਾਕੂਮੈਂਟੇਸ਼ਨ 'ਚ ਫਿਰ ਪੀਸੀਸੀ ਮੰਗ ਲੈਂਦੇ।
ਤੇ ਕ੍ਰਿਮੀਨਲਸ ਕਿਵੇਂ ਬੁਲਾ ਲਿਆ? ਬਹੁਤ ਹਾਂ ਬਿਲਕੁਲ ਮੰਗਦੇ ਨੇ। ਹੋਰ ਬੜੀਆਂ ਸਾਰੀਆਂ ਗੱਲਾਂ ਨੇ, ਹੁਣ ਤਾਂ ਹੀ ਹਰ ਸਿਸਟਮ ਵਿੱਚ ਹੁੰਦੀਆਂ ਨੇ। ਜਿੱਥੇ ਤੱਕ ਸਟੂਡੈਂਟਸ ਦੀ ਗੱਲ ਹੈ, ਇਹ ਬਹੁਤ ਵਾਰੇ ਸਾਡੇ ਬੰਦੇ ਕਹਿ ਦਿੰਦੇ ਨੇ, ਮੈਂ ਮੰਨਦਾ ਕਿ ਕੈਨੇਡੀਅਨ ਗਵਰਨਮੈਂਟ ਵੀ ਇਹ ਮੰਨਦੀ ਹੈ ਕਿ ਡੋਰ ਅਸੀਂ ਜ਼ਿਆਦਾ ਦੇਰ ਖੁੱਲ੍ਹਾ ਰਹਿਣ ਦਿੱਤਾ ਤੇ ਜ਼ਿਆਦਾ ਹੋ ਗਿਆ ਇਨਫਲਕਸ, ਖੈਰ ਰੋਕ ਵੀ ਲਿਆ ਉਹਨਾਂ ਨੇ, ਪਰ ਇਹ ਵੱਡੀਆਂ ਵੱਡੀਆਂ ਬੈਂਕਾਂ, ਵੱਡੇ ਵੱਡੇ ਅਦਾਰੇ, ਕਾਨਫਰੰਸ ਬੋਰਡ ਆਫ ਕੈਨੇਡਾ ਵਾਲੇ ਕਹਿੰਦੇ ਨੇ ਕਿ ਅਸੀਂ ਇੱਕ ਰਿਸੈਸ਼ਨ ਅਵੋਇਡ ਕੀਤਾ ਇਸ ਪੈਸੇ ਦੇ ਨਾਲ।
ਹੂੰ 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 ਬਿਲਕੁਲ, ਦੋ ਦੋ ਰਿਸੈਸ਼ਨ ਅਵੋਇਡ ਕੀਤੀ।
ਹਾਂ, ਦੋ ਰਿਸੈਸ਼ਨ ਅਵੋਇਡ ਕੀਤੇ, ਸਹੀ ਕਿਹਾ ਤੁਸੀਂ। ਔਰ ਹੋਰ ਉਹਨਾਂ ਦੇ ਹੁਣ ਡਰਾਬੈਕਸ ਵੀ ਹੈਗੇ ਨੇ, ਪਰ ਜੇ ਗੱਲ ਇਹ ਹੈ ਕਿ ਜੇ ਹਾਊਸਿੰਗ ਦੀ ਆ, ਪੁਲਿਸਿੰਗ ਦੀ ਆ, ਕ੍ਰਾਈਮ ਦੀ ਆ, ਤੇ ਇਹਦੇ ਵਿੱਚ ਪ੍ਰੋਵਿੰਸ ਵੀ ਤਾਂ ਓਨੇ ਜ਼ਿੰਮੇਵਾਰ ਆ।
ਬਿਲਕੁਲ।
ਜਿਹੜੇ ਪ੍ਰੋਵਿੰਸ ਕਹਿ ਜਿਹੜੇ ਰੌਲਾ ਪਾਉਂਦੇ ਨੇ, ਚੁੱਪ ਕਰਕੇ ਬਹਿ ਗਏ ਨੇ, ਉਹ ਪਿਛਲੇ ਸਾਲ ਤਾਂ ਚਿੱਠੀਆਂ ਲਿਖ ਰਹੇ ਸੀ ਕਿ ਸਾਨੂੰ ਦਿਓ ਵੱਧ, ਸਾਨੂੰ ਦਿਓ ਵੱਧ, ਸਾਨੂੰ ਚਾਹੀਦੇ ਨੇ।
ਹੂੰ ਹੂੰ ਜੀ ਜੀ
ਅਲਬਰਟਾ ਦੀ ਫੋਰ ਐਗਜ਼ਾਮਪਲ ਮੈਂ ਗੱਲ ਕਰਾਂ ਤਾਂ ਪੀਐਨਪੀ ਦਾ ਕੋਟਾ ਸਾਡਾ ਅੱਜ ਵੀ ਵਧਾ ਦਿਓ, ਹਾਂਜੀ ਵੀਹ ਹਜ਼ਾਰ ਦੇ ਦਿਓ, ਠੀਕ ਹੈ ਜੀ।
ਹੂੰ ਵੀਹ ਹਜ਼ਾਰ ਦੇ ਦਿਓ ਸਾਨੂੰ।
ਹਾਊਸਿੰਗ ਪੁਲਿਸਿੰਗ ਜਿਹੜੀ ਆ, ਇਸ ਦੇ ਵਿੱਚ ਜ਼ਿਆਦਾ ਕੰਮ ਪ੍ਰੋਵਿੰਸ ਦਾ ਹੁੰਦਾ, ਫੈਡਰਲ ਦਾ ਵੀ ਹੁੰਦਾ, ਪਰ ਉਹਨਾਂ ਨੇ ਜ਼ਿਆਦਾ ਦੇਖਣਾ ਸੀ। ਸਾਰਿਆਂ ਨੇ ਗੱਫੇ ਲਏ ਨੇ ਤੇ ਹੁਣ ਚਲੋ ਇਹ ਠੀਕ ਠਾਕ ਹੋਵੇਗਾ ਸਾਰਾ ਕੁਝ। ਮੈਂ ਫਿਰ ਮੈਂ ਕਹਿ ਦੇਵਾਂ ਕਿ ਜਸਟਿਨ ਟਰੂਡੋ ਉਹਨਾਂ ਨੂੰ ਮੈਂ ਗੁੱਡ ਸੈਂਸ ਵਿੱਚ ਹੀ ਬਹੁਤੀਆਂ ਗੱਲਾਂ ਜਿਹੜੀਆਂ ਉਹਨਾਂ ਦੇ ਫੇਵਰ 'ਚ ਹੀ ਮੈਂ ਉਹਨਾਂ ਨੂੰ ਉਸ ਤਰ੍ਹਾਂ ਯਾਦ ਕਰਾਂਗਾ।
ਬਿਲਕੁਲ ਜੀ, ਇੰਡੀਵਿਜੂਅਲਸ ਦੀਆਂ ਗਲਤੀਆਂ ਸੀ ਜਿਹੜੀਆਂ ਇਕੱਠੀਆਂ ਕਰਕੇ ਤੇ ਜਸਟਿਨ ਟਰੂਡੋ ਵੱਲ ਨੂੰ ਧੱਕ ਦਿੱਤੀਆਂ ਗਈਆਂ।
ਬਿਲਕੁਲ, ਉਹ ਅਸੀਂ ਇੱਕ ਸਕੇਪ ਗੋਟ ਲੱਭਣੀ ਸੀ ਨਾ, ਉਹ ਜਸਟਿਨ ਟਰੂਡੋ ਮਿਲ ਗਏ ਨੇ ਸਾਨੂੰ।
ਹਾਂ, ਬਿਲਕੁਲ ਜੀ, ਜੀ।